ਦਾ ਨਾਂ ਦਸ਼ਮੇਸ਼ ਦਸ਼ਮੇਸ਼ ਨਾਜਰ ਸਿੰਘ ਤਰਸ ਦੁਸਾਂਝ ਕਲਾਂ ਵਾਲਿਆਂ ਦੀ ਕਵਿਤਾ ਲਿਖੀ ਹੋਈ ਆ। ਆ ਕਹਿਰਾਂ ਤੇ ਯੋਧੇ, ਮੈਂ ਕਹਿਰਾਂ ਤੇ ਦਸਵੇਂ ਪਾਤਸ਼ਾਹ ਦਾ, ਮੈਂ ਕਹਿਰਾਂ ਤੇ ਯੋਧੇ ਤੇ ਸੂਰੇ ਬਣਾਵਾਂ, ਮੈਂ ਮੁੱਕੀਆਂ ਦੇ ਬਦਲੇ ਲਈ ਹੂਰੇ ਬਣਾਵਾਂ, ਲਾ ਸੜਕ ਕਸਵੱਟੀ ਤੇ ਪੂਰੇ ਬਣਾਵਾਂ, ਮੈਂ ਦੁਨੀਆ ਤੋਂ ਹੋਣੇ ਲਈ ਮੂਹਰੇ ਬਣਾਵਾਂ, ਮੈਂ ਸਦੀਆਂ ਤੇ ਸੁੱਤੀ ਹੋਈ ਗੈਰਤ ਜਵਾਲਾਂ, ਵੈਰੀ ਦੀ ਗੋਲੀ ਲਈ ਹਿੱਕਾਂ ਜਾਂ ਢਾਲਾਂ। ਮੈਂ ਸ਼ੇਰਾਂ ਦੀਆਂ ਤਿਆਰ ਜੁੰਡੀਆਂ ਕਰਾਂਗਾ, ਮੈਂ ਖਤਮ ਸਭ ਜਮਾਤਾਂ ਗੁੰਡੀਆਂ ਕਰਾਂਗਾ, ਮੈਂ ਜ਼ਾਲਮ ਦੀਆਂ ਤੇਗਾਂ ਖੁੱਲ੍ਹੀਆਂ ਕਰੂੰਗਾ। ਹੋਣ ਨਹੀਂ ਦੇਣੇ ਗਰੀਬਾਂ ਦੇ ਟੁਕੜੇ, ਕਰੂੰਗਾ ਆਪਣੀ ਕਿਸਮਤ ਦੇ ਟੁਕੜੇ। ਮੈਂ ਵਹਿਮਾਂ ਪੱਕੀਆਂ ਸ਼ਤੀਰਾਂ ਨੂੰ ਤੋੜੂੰ, ਮੈਂ ਫਿਰਕਾ ਪ੍ਰਸਤੀ ਲਕੀਰਾਂ ਨੂੰ ਤੋੜੂੰ, ਮੈਂ ਭਾਰਤ ਦੇ ਪਈਆਂ ਜੰਜੀਰਾਂ ਨੂੰ ਤੋੜੂੰ, ਮੈਂ ਖੂਨੀ ਸਿੱਧ ਖੂਨੀ ਤੀਰਾਂ ਨੂੰ ਤੋੜੂੰ। ਮੈਂ ਚਾਹੁੰਦਾ ਭਾਰਤ ਖੁਸ਼ਹਾਲ ਹੋਵੇ, ਨਿਛਾਵਰ ਹੋਵੇ, ਮੇਰਾ ਪਰਿਵਾਰ ਹੋਵੇ। ਮੈਂ ਦੀਨਾਂ ਦੀ ਰੱਖਿਆ ਲਈ ਖੰਡਾ ਬਣਾਂਗਾ, ਮੈਂ ਵਿਗੜੇ ਸੁਧਾਰਨ ਲਈ ਡੰਡਾ ਬਣਾਂਗਾ, ਮੈਂ ਵੈਰੀ ਦੇ ਰਸਤੇ ਲਈ ਕੰਡਾ ਬਣਾਂਗਾ, ਹਿਮਾਚਲ ਪਰਬਤ ਤੋਂ ਠੰਡਾ ਬਣਾਂਗਾ, ਦੁੱਖੜੇ ਤਰਸ ਸਭ ਸਿਰ ਤੇ ਜਰਾਂਗਾ, ਵਤਨ ਲਈ ਜੀਆਂਗਾ, ਵਤਨ ਲਈ ਮਰਾਂਗਾ।
ਵਾਹ ਜੀ ਵਾਹ।